ਇੰਡੀਅਨ ਪ੍ਰੀਮੀਅਰ ਲੀਗ ਦਾ ਮੈਚ ਨੰਬਰ ਇਕੱਤੀ ਮੰਗਲਵਾਰ ਨੂੰ ਪੰਜਾਬ ਕਿੰਗਸ ਤੇ ਕਲਕੱਤਾ ਨਾਈਟ ਰਾਈਡਰਸ ਵਿਚਕਾਰ ਖੇਡਿਆ ਗਿਆ। ਇਸ ਦਿਲਚਸਪ ਮੈਚ ਵਿੱਚ ਪੰਜਾਬ ਦੀ ਟੀਮ ਸੋਲਾਂ ਦੌੜਾਂ 'ਚ ਜਿੱਤ ਗਈ। ਮੁੱਲਾਂਪੁਰ ਚੰਡੀਗੜ੍ਹ 'ਚ ਖੇਡੇ ਗਏ ਮੈਚ 'ਚ ਕਲਕੱਤਾ ਦੀ ਟੀਮ ਇੱਕ ਸੌ ਬਾਰਾਂ ਦੌੜਾਂ ਦੇ ਸਕੋਰ ਦਾ ਪਿੱਛਾ ਨਹੀਂ ਕਰ ਸਕੀ। ਆਈ ਪੀ ਐਲ ਦੇ ਇਤਿਹਾਸ 'ਚ ਪੰਜਾਬ ਦੀ ਟੀਮ ਨੇ ਸਭ ਤੋਂ ਘੱਟ ਸਕੋਰ ਦਾ ਬਚਾਅ ਕੀਤਾ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਨੌਂ 'ਚ ਚੇਨਈ ਤੇ ਪੰਜਾਬ ਵਿਚਾਲੇ ਖੇਡੇ ਗਏ ਮੈਚ 'ਚ ਕੁੱਲ ਇੱਕ ਸੌ ਸੋਲਾਂ ਦੌੜਾਂ ਦਾ ਬਚਾਅ ਹੋਇਆ ਸੀ। ਇਸ ਮੈਚ 'ਚ ਪੰਜਾਬ ਕਿੰਗਸ ਦੇ ਕਪਤਾਨ ਸ਼੍ਰੇਅਸ ਅਈਅਰ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ, ਪਰ ਪੰਜਾਬ ਵੀਹ ਓਵਰਾਂ ਦੀ ਬੱਲੇਬਾਜ਼ੀ ਨਹੀਂ ਕਰ ਸਕਿਆ ਤੇ ਸੋਲ੍ਹਵੇਂ ਓਵਰ 'ਚ ਇੱਕ ਸੌ ਗਿਆਰਾਂ ਦੌੜਾਂ ਤੇ ਆਲ ਆਊਟ ਹੋ ਗਿਆ। ਹਰਸ਼ਿਤ ਰਾਣਾ ਨੇ ਤਿੰਨ ਵਿਕਟਾਂ ਲਈਆਂ, ਜਦਕਿ ਵਰੁਣ ਚੱਕਰਵਰਤੀ ਅਤੇ ਸੁਨੀਲ ਨਰਾਇਣ ਨੇ ਦੋ ਦੋ ਵਿਕਟਾਂ ਲਈਆਂ। ਇਹਨਾਂ ਕੁੱਲ ਦੌੜਾਂ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਸੀ ਕਿ ਨਰੇਨ ਰਸਲ ਤੇ ਰਿੰਕੂ ਸਿੰਘ ਵਰਗੇ ਵਿਸਫੋਟਕ ਬੱਲੇਬਾਜ਼ਾਂ ਨਾਲ ਸਜਿਆ ਕੋਲਕਾਤਾ ਇਸ ਦਾ ਆਸਾਨੀ ਨਾਲ ਪਿੱਛਾ ਕਰ ਲਵੇਗਾ, ਪਰ ਜਦੋਂ ਕੇ ਕੇ ਆਰ ਮੈਦਾਨ ਤੇ ਆਇਆ ਤਾਂ ਪਹਿਲੇ ਓਵਰ ਤੋਂ ਹੀ ਇਸ ਦੀ ਹਾਲਤ ਖਰਾਬ ਦਿਖਾਈ ਦਿੱਤੀ ਤੇ ਰਹਾਣੇ ਦੀ ਪੂਰੀ ਟੀਮ ਚਹਿਲ ਦੀ ਸਪਿਨ 'ਚ ਘੁੰਮਦੀ ਦਿਖਾਈ ਦਿੱਤੀ। ਪੰਜਾਬ ਦੇ ਗੇਂਦਬਾਜ਼ਾਂ ਨੇ ਕਲਕੱਤਾ ਨੂੰ ਇੱਕ ਸੌ ਬਾਰਾਂ ਦੌੜਾਂ ਦਾ ਪਿੱਛਾ ਨਹੀਂ ਕਰਨ ਦਿੱਤਾ ਤੇ ਪੂਰੀ ਟੀਮ ਸੋਲ੍ਹਵੇਂ ਓਵਰ 'ਚ ਪਚਾਨਵੇਂ ਦੌੜਾਂ ਦੇ ਰਨ ਤੇ ਸਿਮਟ ਗਈ। ਚਹਿਲ ਨੇ ਚਾਰ ਵਿਕਟਾਂ ਲਈਆਂ। ਇੱਕ ਸੌ ਬਾਰਾਂ ਦੌੜਾਂ ਦੇ ਟੀਚੇ ਦੇ ਜਵਾਬ 'ਚ ਕੇ ਕੇ ਆਰ ਦੀ ਸ਼ੁਰੂਆਤ ਬਹੁਤ ਮਾੜੀ ਰਹੀ। ਸੁਨੀਲ ਨਾਰਾਇਣ ਪਹਿਲੇ ਹੀ ਓਵਰ 'ਚ ਬੋਲਡ ਹੋ ਗਏ, ਉਸ ਦੇ ਬੱਲੇ ਤੋਂ ਸਿਰਫ ਪੰਜ ਦੌੜਾਂ ਹੀ ਆਈਆਂ। ਇਸ ਤੋਂ ਬਾਅਦ ਅਗਲੇ ਹੀ ਓਵਰ 'ਚ ਕੁਇੰਟਨ ਡੀ ਕੋਕ ਵੀ ਪੈਵੇਲੀਅਨ ਵਾਪਸ ਪਰਤ ਗਏ, ਉਸ ਦੇ ਬੱਲੇ ਤੋਂ ਸਿਰਫ ਦੋ ਦੌੜਾਂ ਹੀ ਨਿਕਲੀਆਂ। ਪਰ ਇਸ ਤੋਂ ਬਾਅਦ ਰਹਾਣੇ ਨੇ ਕੁਝ ਵਧੀਆ ਸ਼ਾਟ ਖੇਡੇ, ਪਰ ਉਹ ਵੀ ਅੱਠਵੇਂ ਓਵਰ 'ਚ ਆਊਟ ਹੋ ਗਿਆ। ਰਹਾਣੇ ਨੇ ਸਤਾਰਾਂ ਦੌੜਾਂ ਬਣਾਈਆਂ। ਇਸ ਤੋਂ ਬਾਅਦ ਰਘੂਵੰਸ਼ੀ ਵੀ ਦਸਵੇਂ ਓਵਰ 'ਚ ਆਊਟ ਹੋ ਗਏ। ਇਸ ਤੋਂ ਬਾਅਦ ਅਗਲੇ ਹੀ ਓਵਰ 'ਚ ਮੈਕਸਵੈਲ ਨੇ ਵੈਂਕਟੇਸ਼ ਅਈਅਰ ਨੂੰ ਆਊਟ ਕਰ ਦਿੱਤਾ। ਚਾਹਲ ਨੇ ਆਪਣੇ ਤੀਜੇ ਓਵਰ 'ਚ ਰਿੰਕੂ ਸਿੰਘ ਤੇ ਰਮਨਦੀਪ ਨੂੰ ਆਊਟ ਕੀਤਾ ਤੇ ਉਧਰ ਹੀ ਕਲਕੱਤਾ ਕੁਝ ਖਾਸ ਨਹੀਂ ਕਰ ਸਕਿਆ। ਰਸਲ ਨੇ ਯਕੀਨੀ ਤੌਰ ਤੇ ਕੁਝ ਹਮਲਾਵਰ ਸ਼ਾਟ ਖੇਡੇ, ਪਰ ਟੀਮ ਨੂੰ ਜਿੱਤ ਨਹੀਂ ਦਿਵਾ ਸਕਿਆ। ਕੇ ਕੇ ਆਰ ਸੋਲ੍ਹਵੇਂ ਓਵਰ ਦੀ ਪਹਿਲੀ ਗੇਂਦ ਤੇ ਆਲ ਆਊਟ ਹੋ ਗਿਆ। ਪੰਜਾਬ ਦੀ ਟੀਮ ਨੇ ਇਹ ਮੈਚ ਸੋਲਾਂ ਦੌੜਾਂ ਨਾਲ ਜਿੱਤ ਲਿਆ।